ਭਗਵਾਨ ਤਮਨ ਸਿੰਘ ਤੈਨੂੰ ਡਰਨ ਦੀ ਕੋਈ ਲੋੜ ਨਹੀਂ ਤੈਨੂੰ ਦਿਨਾਂ ਤੈਨੂੰ 2 ਸਾਲ ਹੋ ਗਏ ਆ ਡਰੀ ਜਾਂਦੇ ਨੂੰ ਕਦੇ ਅਰਜਾਈਆਂ ਚ ਲੁਕਦਾ ਜਦੋਂ ਠੰਡ ਹੁੰਦੀ ਆ ਤੇ ਜਦੋਂ ਗਰਮੀ ਹੁੰਦੀ ਆ ਉਦੋਂ ਏਸੀ ਲਾ ਕੇ ਕਮਰੇ ਚ ਲੁਕ ਜਾਂਦਾ ਤੈਨੂੰ ਰਾਜੇ ਵੜਿੰਗ ਤੋਂ ਕੋਈ ਡਰਨ ਦੀ ਲੋੜ ਨਹੀਂ ਅਸੀਂ ਤੇਰੇ ਨਾਲ ਖੜੇ ਆ ਰਾਜੇ ਵੜਿੰਗ ਤੋਂ ਕਿਉਂ ਡਰੀ ਜਾਂਦਾ ਨਾ ਤੈਨੂੰ ਡਰਨ ਦੀ ਕੋਈ ਲੋੜ ਨਹੀਂ ਰਾਜਾ ਵੜਿੰਗ ਤੂੰ ਭਗਵੰਤ ਮਾਨ ਨੂੰ ਡਰਾਈ ਖੜਾ ਅਸੀਂ ਡਰ ਨਹੀਂ ਦਿੰਦੇ ਭਗਵੰਤ ਮਾਨ ਨੂੰ ਆ ਵੀਡੀਓ ਸੁਣਾਉਣਾ ਭਗਵੰਤ ਮਾਨ ਦੀ ਅਸੀਂ ਤੇਰੇ ਨਾਲ ਆ ਭਗਵੰਤ ਮਾਨ ਸਿਆਂ ਇਹ ਅੱਜ ਇੱਥੇ ਆਉਣ ਦਾ ਅੱਜ ਆ ਸੁਣੋ ਭਗਵੰਤ ਮਾਨ ਸਿਆਂ ਮੈਂ ਰਾਜੇ ਵੜਿੰਗ ਦੀ ਦੱਸ ਦਿੰਨਾ ਕਿ ਤੈਨੂੰ ਕੋਈ ਲੋੜ ਨਹੀਂ ਇਹ ਆ ਖੋਲ ਲਓ ਸਾਰੇ ਇੰਡੀਆ ਚੋਂ ਬੱਸਾਂ ਟੋਕਾਂ ਦੀਆਂ ਬਾਡੀਆਂ ਲਵਾਉਣ ਲੋਕ ਪੰਜਾਬ ਚ ਆਉਂਦੇ ਐ ਪਰ ਪਤਾ ਨਹੀਂ ਕੀ ਕਰੀ ਪਿਛਲੇ ਸਰਕਾਰ ਜਦੋਂ ਬੱਸਾਂ ਦੀਆਂ ਬਾਦੀਆਂ ਲਵਾਉਣ ਵਾਸਤੇ ਹੁਣ ਹਸਤਨ ਜਣਾ ਪੈ ਗਿਆ ਸਾਰੇ ਚੈੱਕ ਕਰਾਂਗੇ ਰਾਸਥਾਨ ਨੇ ਸਸਤੀਆਂ ਲਾਰੇ ਨੇ ਚੈੱਕ ਕੀਤਾ ਜਾਊਗਾ ਆਪਣਾ ਬਿਜ਼ਨਸ ਬਾਹਰ ਜਾ ਰਿਹਾ ਛੇ ਸਸਤੀਆਂ ਲਾਰੇ ਨੇ ਆਪਾਂ ਵੀ ਉਨੀ ਮੈਚ ਕਰ ਦਾਂਗੇ ਰਾਸਥਾਨ ਨਾਲ ਇਹ ਬਜਟ ਦੇ ਵਿੱਚ ਪੇਸ਼ ਕਰਾਂਗੇ ਰਾਜਾ ਬਿੰਖਰ ਬਸਾਂ ਦੀਆਂ ਬਾਟੀਆਂ ਇੱਥੇ ਕਿਉਂ ਨਹੀਂ ਲੱਗਦੀਆਂ ਇਹਦੇ ਬਾਰੇ ਅਸੀਂ ਜਾਂਚ ਕਰਾਂਗੇ ਵੈਰੀ ਗੁੱਡ ਭਗਵੰਤ ਮਾਨ ਤੇਰੀ ਸੋਚ ਤੇ ਪੈਰਾ ਦਿਆਂਗੇ ਠੋਕ ਕੇ ਭਗਵੰਤ ਮਾਨਸਿਆਂ ਤੇਰੀ ਸੋਚ ਤੇ ਪਹਿਰਾ ਦੇਾਂਗੇ ਠੋਕੇ ਕਿਤੇ ਇਹ ਨਾ ਸਮਝ ਲਈ ਨਾ ਤਾਂ ਤੇਰੀ ਕੋਈ ਸੋਚ ਆ ਤੇ ਨਾ ਕੋਈ ਤੇਰੀ ਸੋਚ ਤੇ ਅਸੀਂ ਪਹਿਰਾ ਦਿੱਗੇ ਜੇਕਰ ਤੇਰੀ ਸੋਚ ਹੁੰਦੀ ਤਾਂ ਅਸੀਂ ਪਹਿਰਾ ਵੀ ਜ਼ਰੂਰ ਦੇਣਾ ਸੀਗਾ ਆ ਇਹ ਆ ਲੈ ਪਹਿਲਾਂ ਤਾਂ ਭਗਵੰਤ ਮਾਨਸਿਆਂ ਤੇਰਾ ਆਹ 바ਰ ਕੋਡ ਆ ਜਿਹੜਾ ਪਤਾ ਨਹੀਂ ਰੱਬ ਜਾਣੇ ਇਹ ਵਟਸਐਪ ਦਾ ਜਾਂ ਇਹ ਮਤਲਬ ਅਕਾਊਂਟ ਦਾ ਸਾਨੂੰ ਇਹ ਨਹੀਂ ਪਤਾ ਤੂੰ ਚਲੋ ਜੋ ਵੀ ਤੇ ਉਹ ਕਰ ਦਿਨਾ ਨਾਲ ਅਸੀਂ ਤੁਹਾਨੂੰ ਇਹ ਦੱਸ ਦਈਏ ਕਿ ਰਾਜਾ ਵੜਿੰਗ ਜੀ ਅਸੀਂ ਨਹੀਂ ਤਾਂ ਬੰਦੇ ਨਾਲ ਭਗਵੰਤ ਮਾਨ ਨੂੰ ਪਰ ਭਗਵੰਤ ਮਾਨ ਇਹਨਾਂ ਚੀਜ਼ਾਂ ਦਾ ਜਵਾਬ ਦੇਵੇ ਕਿ 2 ਸਾਲ ਹੋ ਗਏ ਆ ਬੱਸ ਬੋਡੀਆਂ ਦਾ ਰੌਲਾ ਪਾਉਂਦੇ ਨੂੰ ਤੁਸੀਂ ਪਾਓ ਅੱਜ ਵਿਧਾਨ ਸਭਾ ਚੱਕਿਆ ਹੁਣ ਪਹਿਲੀ ਗੱਲ ਤੁਹਾਨੂੰ ਅਸੀਂ ਇਹ ਜਵਾਬ ਪੁੱਛਦੇ ਆ ਕਿ ਜੇਕਰ ਰਾਜਾ ਵੜਿੰਗ ਨੇ ਬੱਸ ਬੋਡਨਾ ਹੋਰ ਸਟੇਟ ਤੋਂ ਲਵਾਈਆਂ ਤਾਂ ਫਿਰ ਜਿਹੜੀਆਂ ਪੰਜਾਬ ਦੀਆਂ ਐਂਬੂਲੈਂਸਾਂ 108 ਆ ਉਹ ਜਿਹੜੇ ਐਂਬੂਲੈਂਸ ਆ 108 ਦੇ ਵਿੱਚ ਕੰਮ ਕਰਦੇ ਸੀ ਉਹਨਾਂ ਨੌਜਵਾਨਾਂ ਨੇ ਰੌਲਾ ਪਾਇਆ ਸੀ ਕਿ ਜਿਹੜਾ ਇਹਨਾਂ ਦਾ ਕੰਮ ਆ ਇਹ 6 ਮਹੀਨਿਆਂ ਬਾਅਦ 2-3 ਮਹੀਨਿਆਂ ਬਾਅਦ ਗੰਗਾ ਨਗਰ ਕੰਮ ਹੋ ਜਾਂਦਾ ਤੇ ਕੀ ਗੱਲ ਗੰਗਾ ਨਗਰ ਵੀ ਰਾਜਸਥਾਨ ਚ ਪੈਂਦਾ ਤੇ ਜਿੱਥੋਂ ਇਹਨੇ ਬੱਸ ਬੋਡੀ ਲਵਾਈ ਆ ਉਹ ਵੀ ਰਾਜਸਥਾਨ ਚੋਂ ਪੈਂਦੀਆਂ ਆ ਆਪਦੇ ਵਾਰੀ ਤੂੰ ਹਰ ਜਾਈ ਲੈ ਕੇ ਸੌਂ ਜਾਂ ਨਾ ਇਹ ਗੱਲਾਂ ਗਲਤ ਆ ਹੁਣ ਥੋੜੀ ਗਰਮੀ ਆਊਗੀ ਹੁਣ ਏਸੀ ਲੈ ਕੇ ਏਸੀ ਏਸੀ ਲਾ ਕੇ ਤੇ ਕਮਰਾ ਬੰਦ ਕਰਕੇ ਸੌਵੇਂਗਾ ਆ ਗੰਗਾ ਨਗਰ ਰਾਜਸਥਾਨ ਚੋਂ ਆਉਂਦਾ ਉੱਥੇ 108 ਐਂਬੂਲੈਂਸਾਂ ਦਾ ਕੰਮ ਹੋਣ ਵਾਸਤੇ ਗਿਆ ਸੀ ਲੋਕ ਆਵਾਜ਼ ਚੈਨਲ ਦੇ ਪੱਤਰਕਾਰ ਉੱਥੇ ਪਹੁੰਚੇ ਸੀ ਤੇ ਨੌਜਵਾਨਾਂ ਨੇ ਰੌਲਾ ਪਾਇਆ ਸੀ ਜਿਹੜੇ 108 ਦੇ ਵਿੱਚ ਕੰਮ ਕਰਦੇ ਆ ਫਿਰ ਜਿਹੜੀ ਬਠਿੰਡੇ ਦੇ ਵਿੱਚ ਕੋਈ ਐਂਬੂਲੈਂਸ ਸੀ ਉਹ ਕਾਗਜ਼ਾਂ 'ਚ ਚੱਲ ਰਹੀ ਸੀ ਤੇ ਜਾ ਕੇ ਖੜੀ ਮਹੀਨੇ ਡੇਢ ਤੋਂ ਬਠਿੰਡੇ ਸੀ ਆਉਦੇ ਆ ਗੰਗਾ ਨਗਰ ਸੀ ਇਹਦੇ ਵਾਰੇ ਉਹਨਾਂ ਨੇ ਰੌਲਾ ਪਾਇਆ ਸੀ ਉੱਥੇ ਜਵਾਬ ਤੈਨੂੰ ਵੀ ਨਹੀਂ ਆਇਆ ਸੀ ਕਿਹੜੀ ਗੱਲੋਂ ਸੌਂ ਗਿਆ ਸੀ ਉੱਥੇ ਰਾਜੇਵਿੰਗ ਨੂੰ ਤਾਂ ਪੁੱਛੀ ਜਾਂ ਨਾ ਹੁਣ ਤੂੰ ਆਪਦੇ ਵੀ ਜਵਾਬ ਦੇ ਆ ਜਾ ਹੁਣ ਦੂਜੇ ਨੰਬਰ ਤੇ ਕਿ ਜੇਕਰ ਇਹਨੇ ਜਿਹੜਾ ਰੁਜ਼ਗਾਰ ਸੀਗਾ ਜੇਕਰ ਪੰਜਾਬ ਦੇ ਵਿੱਚ ਇਹਨੇ ਬਸ ਬੋਡੀਆਂ ਨਹੀਂ ਲਵਾਈਆਂ ਤੇ ਗੰਗਾ ਨਗਰ ਦੇ ਵਿੱਚੋਂ ਤੁਸੀਂ ਜਾ ਕੇ ਜਿਹੜਾ ਕੰਮ ਕਰਾਇਆ ਐਂਬੂਲੈਂਸਾਂ ਦਾ ਜਾਂ ਜਾ ਕੇ ਕਰਾਉਨੇ ਆ ਹੋਰ ਸਟੇਟਾਂ ਦੇ ਵਿੱਚੋਂ ਕੀ ਗੱਲ ਪੰਜਾਬ ਦੇ ਵਿੱਚ ਐਹੋ ਜੇ ਮਕੈਨਿਕ ਬੈਠੇ ਆ ਜਿਹੜੇ ਐਂਬੂਲੈਂਸਾਂ ਦਾ ਕੰਮ ਕਰਾਉਂਦੇ ਕਰਦੇ ਆ ਆ ਦੂਜਾ ਜਿਹੜਾ ਕਹਿੰਦੇ ਬੀ ਐਮ ਡਬਲਯੂ ਤੱਕ ਗੱਡੀਆਂ ਦਾ ਕੰਮ ਕਰਦੇ ਆ ਜਿਹਦੀ ਤੁਸੀਂ ਫੈਕਟਰੀ ਲਵਾਉਣੀ ਸੀ ਔਰ ਫੋਰਚਨਰਾਂ ਦਾ ਕੰਮ ਇੱਥੇ ਇੱਥੋਂ ਕਰਾਉਂਦੇ ਇੱਥੋਂ ਦੇ ਮਕੈਨਿਕਾਂ ਤੋਂ ਐਂਡਾਈਵਰ ਗੱਡੀਆਂ ਸੁਵਿਫਟ ਸੁਵਿਫਟ ਤਾਂ ਆਮੀ ਆ ਰੇਂਜਰ ওভারਾਂ ਤੱਕ ਦਾ ਕੰਮ ਪੰਜਾਬ ਦੇ ਮਕੈਨਿਕ ਕਰ ਦਿੰਦੇ ਆ ਤੇ ਫਿਰ ਬਠਿੰਡੇ ਚ ਮਕੈਨਿਕ ਕਹਣੀ ਸੀ ਮਲੌਰ ਚ ਮਕੈਨਿਕ ਕਹਣੀ ਸੀ ਮੁਕਸਰ ਚ ਮਕੈਨਿਕ ਕਹਣੀ ਸੀ ਬਠਿੰਡਾ ਤਾਂ ਕਹਿੰਦਾ ਕਹੁੰਦਾ ਸ਼ਹਿਰ ਆਉਂਦਾ ਉਹਦੇ ਵਿੱਚ ਤਾਂ ਐਂਬੂਲੈਂਸਾਂ ਨੂੰ ਠੀਕ ਕਰਨ ਵਾਲੇ ਬੈਠੇ ਹੋਣੇ ਸੀਗੇ ਤੇ ਫਿਰ ਤੁਸੀਂ ਗੰਗਾਨਗਰ ਕਿਉਂ ਕੱਲੇ ਨੰਬਰ 2 ਤੇ ਆ ਜਾ ਨੰਬਰ 2 ਤੇ ਆ ਜਾਓ ਜਿਸ ਦਿਨ ਮੌੜ ਰੈਲੀ ਦੇ ਵਿੱਚ ਰੇਲੀ ਹੁੰਦੀ ਆ ਤੁਹਾਡੀ ਕੇਰੀਵਾਲ ਆਉਂਦਾ ਤੇ ਲਗਭਗ 50-55 ਕਰੋੜ ਰੁਪਇਆ ਖਰਚਾ ਹੁੰਦਾ ਤੇ ਜਿਹੜਾ ਉੱਥੋਂ ਦਾ ਟੈਂਟ ਲੱਗਦਾ ਸੀ ਲੱਖਾਂ ਸਿਧਾਣੇ ਨੇ ਲਾਈਵ ਹੋ ਕੇ ਦੱਸਿਆ ਸੀ ਉਹ ਦਿੱਲੀ ਦੇ ਬੰਦੇ ਦਾ ਟੈਂਟ ਲੱਗਿਆ ਸੀ ਖੌਰੇ ਖਣੀ ਪਤਾ ਨਹੀਂ ਕਹਿੰਦੇ ਆ ਬੁਲਟ ਪ੍ਰੂਫ ਟੈਂਟ ਲੱਗਿਆ ਸੀਗਾ ਬੁਲਟ ਪ੍ਰੂਫ ਖਣੀ ਕਰੋੜਾਂ ਰੁਪਇਆ ਦਾ ਟੈਂਟ ਲੱਗਿਆ ਸੀ ਵਾਟਰ ਪ੍ਰੂਫ ਤੇ ਬੁਲਟ ਪ੍ਰੂਫ ਟੈਂਟ ਲੱਗਿਆ ਸੀ ਉਹ ਪੰਜਾਬ ਦੇ ਬੰਦਿਆਂ ਤੋਂ ਕਿਉਂ ਨਹੀਂ ਲਵਾਇਆ ਉੱਥੇ ਤੇਰੀ ਪੰਜਾਬਵਾਰੀ ਸੋਚ ਕਿਉਂ ਖਤਮ ਹੁੰਦੀ ਆ ਜਦੋਂ ਕਾਂਗਰਸ ਕੱਲੀਆਂ ਤੇ ਭਾਜਪੀ ਦੀ ਗੱਲ ਆਉਂਦੀ ਆ ਉਸ ਟਾਈਮ ਤੇ ਤੈਨੂੰ ਪੰਜਾਬ ਪੰਜਾਬ ਦੇ ਕਿਸਾਨ ਪੰਜਾਬ ਦੇ ਮਜ਼ਦੂਰ ਪੰਜਾਬ ਦੇ ਦੁਕਾਨਦਾਰ ਪੰਜਾਬ ਦੇ ਜਿਹੜੇ ਅੰਗਹੀਨ ਪੰਜਾਬ ਦੇ ਹੋਰ ਲੋਕ ਤੈਨੂੰ ਯਾਦ ਆਉਂਦੇ ਆ ਪਰ ਤੈਨੂੰ ਤੇਰੀ ਸਰਕਾਰ ਦੇ ਵਿੱਚ ਯਾਦ ਨਹੀਂ ਆਉਂਦੇ ਫੇਰ ਆਜਾ ਹਰੇ ਹੋਰ ਗੱਲਾਂ ਬੜੀਆਂ ਪਿੰਗਾ ਇਹ ਤਾਂ ਗੱਲ ਰਹਿ ਗਈ ਇੱਕ ਪਾਸੇ ਦੀ ਤੇ ਜਿਹੜੇ ਆ ਰਾਸ ਸਵਾ ਮੈਂਬਰ ਜਿਹੜਾ ਤੂੰ ਆ ਰਾਗਵ ਚੱਡਾ ਬਣਾਇਆ ਦਿੱਲੀ ਦਾ ਤੇ ਪੰਜਾਬ ਦੇ ਵਿੱਚ ਹੋਰ ਰਾਸ ਸਵਾ ਮੈਂਬਰ ਬਣਨ ਵਾਸਤੇ ਸਾਰੇ ਹੈ ਨਹੀਂ ਸੀਗੇ ਤੁਹਾਡੇ ਪਾਰਟੀਆਂ ਦੇ ਵਿੱਚ ਜਿਨ੍ਹਾਂ ਨੇ ਚੱਪਲਾਂ ਕਸਾਈਆਂ ਜਿਨ੍ਹਾਂ ਨੇ ਪਰਚੇ ਪਵਾਏ ਜਿਨ੍ਹਾਂ ਨੇ ਹੋ ਸਕਦਾ ਇਹ ਮੈਂ ਕੋਈ ਗੱਲ ਗਲਤ ਨਹੀਂ ਕਰ ਲੱਗਿਆ ਜਦੋਂ ਪਾਰਟੀਆਂ ਸ਼ੁਰੂ-ਸ਼ੁਰੂ ਚ ਆਉਂਦੀਆਂ ਚੱਪਲਾਂ ਕਸਾਉਣਗਾ ਵੀ ਪੈਂਦੀਆਂ ਚੱਪਲਾਂ ਖਾਣੀਆਂ ਵੀ ਪੈਂਦੀਆਂ ਕਿਉਂਕਿ ਪਰਚੇ ਵੀ ਹੁੰਦੇ ਆ ਇਹ ਐਡਾ ਉੱਤੇ ਹੋਰ ਕੁਝ ਨਹੀਂ ਹੋ ਸਕਦਾ ਹੁੰਦਾ ਉਹਨਾਂ ਬੰਦਿਆਂ ਨੂੰ ਤੁਸੀਂ ਰਾਜ ਸਭਾ ਮੈਂਬਰ ਕਿਉਂ ਨਹੀਂ ਬਣਾਇਆ ਕਿਹੜੀਆਂ ਕਿਹੜੀਆਂ ਗੱਲਾਂ ਦੇ ਗੱਲ ਕਰੋਗੇ ਆਪਦੇ ਵਾਰੀ ਤਾਂ ਤੁਸੀਂ ਇਹ ਕਹੀ ਜਾਂਦੇ ਆ ਕਿ ਜੀ ਅਸੀਂ ਤਾਂ ਐ ਕਰਤਾ ਅਸੀਂ ਜਵਾਬ ਮੰਗਾਂਗੇ ਤੇ ਜਵਾਬ ਤੁਸੀਂ ਕਿਹਨੂੰ ਦਿੰਨੇ ਆ ਕਿੰਨੇ ਲੋਕਾਂ ਨੇ ਤੁਹਾਡੇ ਕੋਲੋਂ ਜਵਾਬ ਪੁੱਛਿਆ ਕਿੰਨੇ ਕੁ ਲੋਕਾਂ ਨੂੰ ਤੁਸੀਂ ਪੰਜਾਬ ਦੇ ਜਵਾਬ ਦਿੱਤੇ ਆ ਭਗਵੰਤ ਮਾਨਸਿਆ ਬਸ VOTINGਾਂ ਦੀ ਜਾਂਚ ਜਿਹੜੀ ਕਰਨੀ ਆ ਕਰ ਜਿਹੜੀ ਪੜਤਾਲ ਕਰਨੀ ਆ ਕਰ ਰਾਜਾ ਵੜਿੰਗ ਗਲਤ ਆ ਤੇ ਉਹਨੂੰ ਅੰਦਰ ਸਿੱਟ ਅਸੀਂ ਤੈਨੂੰ ਇਹ ਨਹੀਂ ਆਂਦੇ ਪਰ ਇਹ ਗੱਲ ਇਹ ਵੀ ਕਹੂੰਗਾ ਕਿ ਸਾਡੇ ਵਾਲੀ ਰੰਗ ਮੁਕਿਆ ਹੋਲੀ ਗਹਿਰਾ ਨਾਲ ਖੇਢੀ ਤੂੰ ਬਥੇਰੀ ਤੇ ਜਿਹੜੇ ਰੰਗ ਦੀਆਂ ਤੂੰ ਹੋਲੀਆਂ ਖੇਢੀਆਂ ਉਹ ਪੰਜਾਬ ਵਾਰੀ ਕਿਉਂ ਮੁੱਕਦਾ ਜਿਹੜਾ ਤੂੰ ਕਾਂਗਰਸ ਤੋਂ ਰੰਗ ਮੰਗਦਾ ਜਿਹੜਾ ਅਕਾਲੀਆਂ ਤੋਂ ਮੰਗਦਾ ਜਿਹੜਾ ਬੀਜੇਪੀ ਤੋਂ ਰੰਗ ਮੰਗਦਾ ਇਹੀ ਰੰਗ ਤੇ ਇਥੋਂ ਪੰਜਾਬ ਦੇ ਲੋਕ ਮੰਗਦੇ ਆ ਤੇ ਤੇਰੀ ਝੋਲੀ ਤੇ ਤੇਰੀ ਜੇਬ ਰੰਗਵਾਰੀ ਖਾਲੀ ਹੋ ਜਾਂਦੀ ਆ ਜੇਕਰ ਉਹਨੇ ਬੱਸ ਬੋਰਡਾਂ ਲਵਾਈਆਂ ਤੇ ਤੇਰਿਆਂ ਦੀ ਐਂਬੂਲੈਂਸਾਂ ਦਾ ਕੰਮ ਜਾ ਕੇ ਉੱਥੋਂ ਹੁੰਦਾ ਕੰਮ ਤੇਰਾ ਆ ਜਿਹੜਾ ਕਹ ਲੋ ਗੰਗਾ ਨਗਰ ਤੋਂ ਇਹਦੇ ਬਾਰੇ ਲੋਕਾਂ ਨੂੰ ਚੰਨਣਾ ਤੂੰ ਵੀ ਪਾ ਇਹਦੇ ਬਾਰੇ ਪੰਜਾਬ ਦੇ ਲੋਕ ਪੁੱਛਦੇ ਆ ਹਸਾਬਤਾ ਮੰਗਦੇ ਆ ਮੈਂ ਨਹੀਂ ਮੰਗਦਾ ਮੈਂ ਤਾਂ ਇੱਕ ਡਾਕੀਆਂ ਜਿਵੇਂ ਪੰਜਾਬ ਦੇ ਲੋਕਾਂ ਦੇ ਜਿਹੜੇ ਸਵਾਲ ਆ ਸਿਰਫ ਤੁਹਾਨੂੰ ਉਹ ਦੱਸ ਰਿਆਂ ਦਿਓ ਜਵਾਬ ਪੰਜਾਬ ਦੇ ਲੋਕਾਂ ਦਾ ਇਹ ਪੰਜਾਬ ਦੇ ਲੋਕ ਤੁਹਾਡੇ ਕੋਲੋਂ ਜਵਾਬ ਮੰਗ ਰਹੇ ਆ ਹੁਣ ਦਿਓ ਜਵਾਬ ਦਿਓਗੇ ਜਦੋਂ ਤੁਹਾਡੇ ਘਟਾਰੂ ਚੱਕ ਦਾ ਰੌਲਾ ਪਿਆ ਉਦੋਂ ਜਵਾਬ ਕਿੰਨਾ ਕ ਦਿੱਤਾ ਤੁਸੀਂ ਦਿਓ ਜਵਾਬ ਕਿੰਨਾ ਕ ਦਿੱਤਾ ਜਵਾਬ ਜਦੋਂ ਕੋਠੀ ਦੱਬ ਬੀਬੀ ਦਾ ਰੌਲਾ ਪਿਆ ਤੇ ਕੱਲ ਪਰਸੋ ਵਿਧਾਨ ਸਭਾ ਚ ਇਹ ਕਹਿੰਦੇ ਸੀ ਕਿ ਔਰਤਾਂ ਤੇ ਅਤਿਆਚਾਰ ਨਹੀਂ ਹੋਣ ਦੇਣਾ ਚਾਹੀਦਾ ਖੁਦ ਔਰਤ ਹੋ ਕੇ ਇਹਨੇ ਦੋ ਔਰਤਾਂ ਤੇ ਅਤਿਆਚਾਰ ਕੀਤਾ ਸੀ ਕੋਠੀ ਦੱਬ ਕੇ ਤੇ ਤੁਸੀਂ ਇੱਕ ਗੱਲ ਦੱਸੋ ਇਹਨਾਂ ਦਾ ਕਿੰਨਾ ਤੁਸੀਂ ਜਵਾਬ ਦਿੱਤਾ ਉਦੋਂ ਕਿਉਂ ਨਹੀਂ ਜਵਾਬ ਦਿੱਤਾ ਕਈ ਤੁਹਾਡੇ ਐਮਐਲਏਆਂ ਦੇ ਰੌਲੇ ਪੈ ਗੇ ਤੁਸੀਂ ਉਦੋਂ ਕਿੰਨਾ ਕ ਜਵਾਬ ਦਿੱਤਾ ਭਗਵੰਤ ਮਾਨ ਜੀ ਪੰਜਾਬ ਦੇ ਲੋਕਾਂ ਵਾਰੀ ਇਰਜ਼ਾਈ ਲੈ ਕੇ ਸੌਂ ਜਾਂਦੇ ਆ ਕਦੇ ਪੰਜਾਬ ਦੇ ਲੋਕਾਂ ਦੀ ਗੱਲ ਕਰਿਆ ਕਰੋ ਪੰਜਾਬ ਦੇ ਲੋਕਾਂ ਨੇ ਤੁਹਾਡੇ ਨੂੰ ਕਿਹਾ ਤੁਸੀਂ ਆ ਇੰਨੇ ਇੰਨੇ ਆ ਦਰਖਤਾਂ ਦੇ ਜਵਾੜੇ ਸੁੱਕਨ ਵਰਗੇ ਹੋ ਗਏ ਆ ਕਿਉਂ ਸੁੱਕ ਗਏ ਤੁਹਾਡੇ ਬੈਨਰ ਬੜੇ ਲੱਗਣ ਲੱਗ ਗਏ ਆ ਤੇ ਦਰਖਤ ਸੁੱਕਣ ਲੱਗ ਗਏ ਆ ਇਹਨਾਂ ਨੂੰ ਪਾਣੀ ਦੀ ਲੋੜ ਸੀਗੀ ਤੇ ਤੁਸੀਂ ਇਹਨਾਂ 'ਚ ਮਾਰ ਮਾਰ ਮੇਖਾ ਤੇ ਬੋਰਡ ਲਾਤੇ ਤੁਸੀਂ ਆਪਦੇ ਬੈਨਰ ਲਾਤੇ ਹੁਣ ਮੈਂ ਇਹ ਤੁਹਾਨੂੰ ਕਹੂੰਗਾ ਕਿ ਪੰਜਾਬ ਦੇ ਲੋਕਾਂ ਨੇ ਕਿੰਨੀਆਂ ਚੀਜ਼ਾਂ ਦਾ ਤੁਹਾਡੇ ਤੋਂ ਜਵਾਬ ਮੰਗਿਆ ਪਰ ਤੁਸੀਂ ਜਵਾਬ ਨਹੀਂ ਦਿੱਤਾ ਜਾਂ ਤਾਂ ਤੁਸੀਂ ਜਿਹੜੇ ਜਿਨ੍ਹਾਂ ਦੇ ਘਰ ਕੱਚ ਦੇ ਹੁੰਦੇ ਆ ਉਹ ਦੂਜਿਆਂ ਦੇ ਘਰਾਂ ਨੂੰ ਡਲੇ ਨਹੀਂ ਮਾਰਦੇ ਤੁਹਾਡਾ ਆਪ ਦਾ ਘਰ ਕੱਚ ਦਾ ਪਹਿਲਾਂ ਆਪ ਦੇ ਘਰ ਤੁਸੀਂ ਤੁਸੀਂ ਲੋਕਾਂ ਦੇ ਘਰਾਂ ਚ ਡਲੇ ਨਾ ਮਾਰੋ ਤੁਹਾਡੇ ਅੱਗੇ ਬੇਨਤੀ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ